ਜਪ ਜੇ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਪੰ ਗੁਰਪ੍ਰਸਾਦ ਜਪ ਆਦਿ ਸਚੁ ਜੋ ਗਾ ਦੇ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖਵਾਰ ਚੁੱਪੈ ਚਪਨਾ ਹੋਵਈ ਜੇ ਲਾਇ ਰਹਾ ਲਿਓ ਤਾਰ ਭੁੱਕਿਆ ਬੁੱਕ ਨਾ ਉਤਰੀ ਜੀ ਬੰਨਾ ਪ੍ਰੀਆ ਪਾਰ ਸਹਸਿਆਣ ਕੋ ਲਖ ਹੋਈ ਤਾ ਇਕ ਨਾ ਚੱਲੈ ਨਾਲ ਕਿ ਉਸ ਅਚਾਰ ਹੋਈ ਏ ਕਿ ਕੋੜੇ ਟੁੱਟੇ ਪਾਲ ਹੁਕਮ ਰਜਾਈ ਚਲਣਾ ਨਾਨਕ ਲਿਖਿਆ ਨਾਲ ਹੁਕਮੇ ਹੋਵਨ ਆਕਾਰ ਕਮ ਨਾ ਕਹਿਆ ਜਾਈ ਹੁਕਮੇ ਹੋਵਨ ਜੀ ਹੁਕਮ ਮਿਲੈ ਵੜਾਈ ਹੁਕਮੇ ਉਤਮ ਨੇ ਚੁਕਮ ਲਿਖ ਦੁਖ ਸੁਖ ਪਾਈਏ ਇਕ ਨਾ ਹੁਕਮੀ ਬਖਸ਼ੀਸ਼ ਇਕ ਹੁਕਮੀ ਸ਼ਲਾ ਪੁਾਈਏ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਨਾਨਕ ਹੁਕਮੈ ਜੀ ਬੁਝੈ ਤਾਹੋ ਮੈਂ ਕਹਿਣਾ ਕੋਈ ਗਾਵੇ ਕੋ ਤਾਣ ਹਵੇ ਕਿਸੈ ਤਾਣ ਗਾਵੇ ਕੋ ਦਾਤ ਜਾਣੇ ਨਿਸ਼ਾਨ ਗਾਵੇ ਕੋ ਗੁਣਵੜਿਆਈਆਂ ਚਾਰ ਗਾਵੇ ਕੋ ਵਿਦਿਆ ਵਿਕੰ ਵਿਚਾਰ ਗਾਵੇ ਕੋ ਸਾਜ ਕਰੇ ਤਨਖੀ ਗਾਵੇ ਕੋ ਜੀਲੇ ਫਿਰਦੀ ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਵੇਖੈ ਹਾਦਰਾ ਦੂਰ ਕਥਨਾਕ ਤੀਨਾ ਆਵੇ ਟੋਟ ਕਤ ਕਤ ਕਤੀ ਕੋਟੀ ਕੋਟ ਕੋਟ ਦਿੰਦਾ ਦੇ ਲੈਂਦੇ ਤੱਕ ਪਾਈ ਜਵਾ ਜੁਗੰਤਰ ਖਾਈ ਖਾਈ ਹੁਕਮੇ ਹੁਕਮ ਚਲਾਏ ਰਹੋ ਨਾਨਕ ਵਿਖਸੇ ਵੀ ਪ੍ਰਭਾਉ ਸੱਚਾ ਸਾਹਿਬ ਸੱਚਨਾ ਹੀ ਭਾ ਗਿਆ ਭੋਪਾਰ ਆਥੈ ਮੰਗੇ ਦੇਹ ਦੇ ਦਤ ਕਰੇ ਦਾਤਾਰ ਹੀਰ ਕੇ ਅੱਗੇ ਰੱਖਿਆ ਜਿੱਦ ਸੇ ਦਰਬਾਰ ਮੋਹ ਕੇ ਬੋਲਣ ਬੋਲੀਏ ਜਿਸੂੰ ਧਰੀ ਪਿਆਰ ਅੰਮ੍ਰਿਤ ਵੇਲਾ ਸਚਨਾ ਵੜਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ ਨਾਨਕ ਇਹ ਵੈ ਜਾਣੀਏ ਸਵਾ ਪੇ ਸਚਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਈ ਜਿਨ ਸੇਵਿਆ ਤਿਨ ਪਾਇਆ ਮਾਨ ਨਾਨਕ ਗਾਵੇ ਗੁਣੀ ਨਿਧਾਨ ਗਾਵੇ ਸੁਣੀਏ ਮਨ ਰੱਖੇ ਪਹਾਓ ਦੁਪਰ ਹਰ ਸੁਖ ਘਰ ਲੈ ਜਾਏ ਗੁਰਮੁਖ ਨਾਦ ਗੁਰਮੁਖ ਵੇਦੰ ਗੁਰਮੁਖ ਰਿਆਸਮਾਈ ਗੋਰੀ ਸਰਗੁਰ ਗੋਰਖ ਬਰਮਾ ਦੁਰਪਾਰ्वती ਮਾਈ ਜੇ ਹੋਂ ਜਾਣਾ ਅਕ ਨਹੀਂ ਕਹਿਣਾ ਕਥਨ ਨਾ ਜਾਈ ਗੁਰਾਂ ਦੇ ਦੇਹੇ 부ਝਾਈ ਸਵਨਾ ਜੀਆ ਕਾ ਇੱਕ ਦਾਤਾ ਸੋ ਮੈਂ ਵਿਸ਼ਰਣ ਨ ਜਾਈ ਤੀਰਤ ਨਾਮਾ ਜੇ ਤਿਸ ਭਾਵਾ ਬੜ ਪਾਣੇ ਕੇ ਨਾ ਹੀ ਕਰੀ ਜੇ 36 ਰੁਪਏ ਇਹ ਵਿਖਾ ਮਨ ਕਰਮਾਂ ਕੇ ਮਿਲੇ ਲਈ ਮੱਤ ਵਿੱਚ ਰਤਨ ਜਵਾਹਰ ਮਾਨਕ ਜੇ ਗੁਰ ਕੀ ਸਿੱਖ ਸੁਣੀ ਗੁਰਾਇਕ ਦੇ ਬੁਝਾਈ ਸਵਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਨਾ ਜਾਇ ਜੇ ਜੁਗ ਚਾਰਿਆੜ ਜਾ ਹੋੜ ਦਸੋਣੀ ਹੋਈ ਨਵਾ ਖੰਡਾ ਵਿੱਚ ਜਾਣੀਏ ਨਾਲ ਚਲੇ ਸਭ ਕੋਈ ਚੰਗਾ ਨਾਮ ਰਖਾਇ ਕੇ ਜਸ ਕੀ ਰੱਜ ਲਈ ਜੇ ਤਿਸ ਨਜ਼ਰ ਨਾ ਆਵੇ ਤਾਂ ਬਾਤ ਨਾ ਪੁੱਛੇ ਕੀ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਧਰੀ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇ ਹਾ ਕੋਈ ਨਾ ਸੁਝੇ ਜੇ ਤਿਸ ਗੁਣ ਕੋਈ ਕਰੇ ਸੁਣੈ ਸਿੱਧ ਪੀਰ ਸੁਣਾ ਸੁਣੈ ਤਰਤ ਦਵਲ ਆਕਾਸ ਸੁਣੈ ਦੀਪ ਲੋ ਪਾਤਾਲ ਸੁਣੈ ਕੋਈ ਨਾ ਸਕੈ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣੈ ਦੋ ਪਾਪ ਕਾ ਨਾਸ਼ सुणै ईश्वर सुने मुख साला हनुमंद सुने जोग जुगतन पहीत सुने सा सत सिमृतवीर नानक भगत सदा विश सुने दुख पाप का नाश सुने सतसंतो ज्ञान सुने अड़चट का स्नान सुणै पढ़ पढ़ सुने सुनै लागान नानक भगत सदा विश सुने दुख पाप का नाश ਸੁਣੈ ਸਰਾ ਗੁਨਾ ਕੀ ਗਹਾ ਸੁਣੈ ਸੇਖ ਪੀਰ ਪੱਛਾ ਸੁਣੈ ਹੰਦੇ ਪਾਵੇਂ ਰਾਹ ਸੁਣੈ ਹਾਥ ਹੈ ਸਿਆ ਨਾਨਕ ਭਗਤਾ ਸਦਾ ਵਿਗਾਸ ਸੁਣੈ ਦੋਖ ਪਾਪ ਕਾ ਨਾਸ ਮੰਨਨੇ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਪਿਛੇ ਪਛਤਾਏ ਕਾਗਤ ਕਲਮ ਨਾਲ ਲਿਖਣ ਹਾਰੇ ਮੰਨੇ ਕਾ ਵੈਕਰਣ ਵਿਚਾਰ ਐਸਾ ਨਾਮ ਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋਈ ने स्रोत है मन बुद्ध मन सगल पौण की शुद्ध मन मुँह चोटा न खाए मन जम के साथ न जाए ऐसा नाम निरंजन को मन जाने मन कोई मन मार ठाक न पाए मन पश्चिम गड़ जाए मन मगना चल पंत मन धर्म से ती संबंध ऐसा नाम निरंजन जे को मन जाने मन कोई ਮੰਨੇ ਪਾਵੇਂ ਮੋਖ ਦਵਾਰ ਬੰਨੇ ਪਰਵਾਰ ਸਦਾਾਰ ਮੰਨੇ ਤ੍ਰਹਿਤਾ ਰੇ ਗੁਰ ਸਿੱਖ ਮੰਨੇ ਨਾਨਕ ਕੋਈ ਨਾ ਬਿਕ ਐਸਾ ਨਾਮ ਰੰਝਨ ਹੋਈ ਜੇ ਕੋ ਮਨ ਜਾਣੇ ਮਨ ਕੋਈ ਪੰਜ ਪ੍ਰਵਾਣ ਪੰਜ ਪ੍ਰਦਾਨ ਪंचे ਪਾਵੇਂ ਦਰਗਹਿ ਮਾਨ ਪंचे ਸੋਹੇ ਦਰ ਰਾਜਾਨ ਪੰਚਾ ਕਾ ਗੁਰ ਏਕ ਧਿਆਨ ਜੇ ਕੋ ਕਹਿ ਕਰੇ ਵਿਚਾਰ ਕਰਤੇ ਕਹਿ ਕਰਨੇ ਨਾ ਹੀ ਸਮਾਰ ਤਉ ਧਨਮ ਦੇ ਆ ਕਾ ਪੂਤ ਸੰਤੋਖ ਧਾਪ ਰਖਿਆ ਜਿਨ ਸੂਤ ਜੇ ਕੋ ਬੁਝ ਹੋਵੇ ਸਚਿਆਰ ਤਉ ਲੈ ਉਪਰ ਕੇਤਾ ਪਾਰ धरते ਹੋਰ ਪਰੈ ਹੋਰ ਹੋਰ ਤਿਸ਼ਤੇ ਪਾਰ ਤਲੇ ਕਮਨਜੂਰ ਜੇ ਜਾਦਰੰਗਾ ਕੇ ਨਾਮ ਸਵਨਾ ਲਿਖਿਆ ਉੜੀ ਕਲਾਮ ਇਹੋ ਲੈ ਕਾਲਿਕ ਜਾੜੇ ਕੋਈ ਲਿਖਾ ਲਖਿਆ ਕੇਤਾ ਹੋਈ ਕੇਤਾ ਤਾਣ ਸਵਲਿਉ ਰੂਪ ਕੀ ਤੀਦਾ ਜਾਣੇ ਕੋਣ ਕੋਤ ਤੀਤ ਪਸਾਉ ਏ ਕੋ ਕਵਾਉ ਤਿਸਤੇ ਹੋਏ ਲਗਦੇ ਰਿਹਾਉ ਕੁਦਰਤ ਤੁਮਨ ਕਾਂ ਵਿਚਾਰ ਬਾਰੇ ਨ ਜਾਵਾ ਏਕ ਵਾਰ ਜੋਤ ਭਾਵੇ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਰੰਕਾਰ ਅਸੰਖ ਜਪ ਅਸੰਖ ਪਾਉ ਅਸੰਖ ਬੋਝ ਅਸੰਤਪਤਾਉ ਅਸੰਖ ਗ੍ਰੰਥ ਮੁਗ ਵੇਦ ਪਾਠ ਅਸੰਖ ਜੋਗ ਮਨ ਰਹਿ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੇ ਸੰਗ ਦਾਤਾਰ ਅਸੰਖ ਸੋਰ ਮੋਂ ਪਖਸਾਰ ਅਸੰਖ ਮੋਂ ਲਿਵ ਲਾਇ ਤਾਰ ਕੁਦਰਤ ਕੌਣ ਕਹਾ ਵਿਚਾਰ ਵਾਰੇ ਨਾ ਜਾਏ ਇੱਕ ਵਾਰ ਜੋ ਤੁਦ ਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਰੰਕਾਰ ਅਸੰਖ ਮੋਰ ਕੰਦ ਘੋਰ ਅਸੰਖ ਚੋਰ ਹਰਾਮ ਖੋਰ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਗਲਵੜ ਹਤਿਆ ਕਮਾਹੀਂ ਅਸੰਖ ਪਾਪੀ ਪਾਪ ਕਰ ਜਾਹੀਂ असंख कूड़े और कूड़े प्राय असंख मले चमल पखाय असंख निंदा सिर करै पहाड़ नानक नीच कहि विचार वारिय न जावां एक वार जो तु पावै साई बलिकार तू सदा सलामत निरंकार असंख नाव असंख ठाव अगम अगम असंख लो असंख है सिर पार होई अखरे नाम कृषा लहा ਅਖਰੇ ਗਿਆਨ ਗੀਤ ਗੁਣ ਗਾ ਅਖਰੇ ਲਿਖਣ ਬੋਲਣ ਬਾਣ ਅਖਰਾ ਸੇ ਸੰਜੋਗ ਵਖਾਣ ਜਿਨੇ ਲਿਖੇ ਤੇ ਸਿਰ ਨਾਹੀ ਜੇ ਫਰਮਾਇ ਤੇ ਤੇ ਪਾਏ ਜੇਤਾ ਕੀਤਾ ਤੇ ਤਨਉ ੜਣਾ ਵੇ ਨਾਹੀ ਕੋਥਾਉ ਕੁਦਰਤ ਕਵਣ ਕਾ ਵਿਚਾਰ ਵਾਰੇ ਨਾ ਜਾਵਾ ਏਕ ਬਾਤ ਜੋ ਤੁਲ ਪਾਵੇ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਨਕਾਰ ਪਰੀਏ ਹੱਥ ਪੈਰ ਤੰਦੇ ਪਾਣੀ ધોਤੈ ਉਤਰਸ ਕੇ ਮੋਤ ਪਲੇ ਤੇ ਕੱਪੜ ਹੋਏ ਦੇਸਾ ਗੁਣ ਲਈਏ ਉਹ ਤੋਈ ਪਰੀਏ ਮਤ ਪਾਪਾ ਕੈ ਸੰਗ ਉਹ ਧੋਪੈ ਨਾਵੇਂ ਕੇ ਰੰਗ ਕੁੰਨੀ ਪਾਪੇ ਅਕਰਣਾ ਹੈ ਕਰ ਕਰ ਕਰਣਾ ਲਿਖ ਲੈ ਜਾਓ ਆਪੇ ਵੇਜਾ ਬੇਹ ਖਾਓ ਨਾਲਖ ਹੁਕਮਿ ਆਵੋ ਜਾਓ ਤੀਰ ਤਬ ਦੇ ਹਦਦ ਦਾਨ ਜੇ ਕੋ ਪਾਵੇ ਤਿਲਕਾ ਮਾਨ ਸੁਣਿਆ ਮੰਨਿਆ ਮਨ ਕੀ ਤਪਹਾਓ ਅੰਤਰਗਤ ਤੇ ਰਤਮਲ ਨਾ ਸਭ ਗੁਣ ਤੇਰੇ ਮੈਂ ਨਾਹੀ ਕੋਏ ਗਣ ਗੁਣ ਕੀਤੇ ਭਗਤ ਨਾ ਹੋਈ ਸਵਸਤ ਆਤ ਬਾਣੀ ਬਰਮਾਓ ਸਤ ਸੂਹਣ ਸਦਾ ਮੰਚਾਓ ਕਵਣ ਸ ਵੇਲਾ ਵਖਤ ਕਵਣ ਕਵਣ ਤੇ ਤਮਣ ਵਾਰ ਕਵਣ ਸ ਰਤੇ ਮਹ ਕਵਣ ਜਿਧੋ ਆਕਾਰ ਵੇਲਾ ਪਾਇਆ ਪੰਡਤੀ ਜੇ ਹੋਵੇ ਲੇਖ ਕੁਰਾਨ ਵਖਤ ਨ ਪਾਇਓ ਕਾ ਦਿਆ ਜੇ ਲਿਖਨ ਲੇਖ ਕੁਰਾਨ ਤੇਤਵਾਰਣਾ ਜੋਗੀ ਜਾਣ ਰਤ ਮਹਨਾ ਕੋਈ ਜਾਂ ਤੜਤਾ ਸਿਰ ਟੀਕੋ ਸਾਜੇ ਆਪੇ ਜਾਣੇ ਸੋਈ ਕਿਉ ਕਰ ਅੱਖਾਂ ਕਿਵਸਾ ਲਹੀ ਕਿਉ ਵਰਨੇ ਕਿਉ ਜਾਣਾ ਨਾਨਕ ਆ ਕਣਸ ਕੋ ਵਾਕੇ ਇੱਕ ਦੋਇਕ ਸ਼ਿਆਣਾ ਵੱਡਾ ਸਾਹਿਬ ਵੱਡੀ ਨਹੀਂ ਕੀਤਾ ਜਾਕਾ ਹੋਵੇ ਨਾਨਕ ਜੇ ਕੋ ਆਪ ਕੋ ਜਾਣੇ ਗੈ ਗਿਆ ਨਾ ਸੋਹੈ ਪਤਲ ਪਤਲ ਅਗਾਸ ਅਗਾਸ ਬੋਲੇ ਕੋੜਕ ਪਾਲ ਤਕੀ ਵੇ ਤੇ ਨਿਕ ਵਾ ਸਹਿ ਸਤਾਰ ਕੈਨ ਕਤੀ ਬਾ ਅਸਲੋ ਇਕਤਾਤ ਲੇਖਾ ਹੋਇ ਤਾ ਲਿਖਿਆ ਲਿਖਿਆ ਹੋਈ ਵਿਨਾਸ ਨਾਨਕ ਵੱਡਾ ਆਖੀਏ ਆਪੇ ਜਾਣ ਆਪ ਸਾਲਾ ਹਿਸਾ ਲਾਹੇ ਤੇ ਸੁਰਤਨ ਪਾਈਆ ਨਦੀਆ ਅਤਿ ਵਾਪ ਵੇ ਸਮਨਾਂ ਜਾਣੀਏ ਸਮਨ ਸਾਹ ਸੁਲਤਾਨ ਗ੍ਰਹਾ ਸੇਤੀ ਮਾਲ ਤਨ ਕਿਹੜੀ ਤੁਲਨਾ ਹੋਵਨੀ ਜੇ ਤਿਸ ਮਨੋਂ ਨਾ ਵੀਸਰੇ ਅੰਤ ਨਾ ਸਿਫਤੇ ਕਹਿਣਾ ਅੰਤ ਅੰਤ ਨਾ ਕਰਨੇ ਦੇਣਾ ਅੰਤ ਅੰਤ ਨਾ ਵੇਖਣ ਸੁਣਨ ਨਾ ਅੰਤ ਅੰਤਰਾ ਜਾਪੈ ਕਿ ਆ ਮਨ ਮੰਤ ਅੰਤਰਾ ਜਾਪੈ ਕਿ ਤਾ ਆਕਾਰ ਅੰਤਰਾ ਜਾਪੈ ਪਾਰ ਆਵਾਰ ਅੰਤ ਕਾਰਣ ਕੇਤੇ ਬਿਲਾਹੇ ਤਾਂ ਕਿ ਅੰਤ ਨਾ ਪਾਏ ਜਾਹੇ ਇਹੋ ਅੰਤ ਨਾ ਜਾਣੇ ਕੋਈ ਬਉਧਾ ਕਈਐ ਬਉਧਾ ਹੋਈ ਵੱਡਾ ਸਾਹਿਬ ਉੱਚਾ ਥਾਉ ਕੋਈ ਉੱਚ ਉਚਾ ਨਾ ਹੋੇ ਵੜਾ ਉੱਚ ਹੋਵੇ ਕੋਈ ਤੇ ਸੋਚੇ ਕੋ ਜਾਣੇ ਸੋਏ ਜੇ ਵੜ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤਮਾਏ ਕیتے ਮੰਗੇ ਜੋਦ ਪਾਰ ਕੇ ਤੇ ਗਣ ਨਹੀਂ ਵਿਚਾਰ ਕیتے ਖਪ ਟੁੱਟੇ ਵਿਕਾਰ ਕیتے ਲਲ ਮੁਕਰ ਪਾਏ ਕیتے ਮੁਰਖਾਈ ਖਾਈ ਕੇਤਿਆ ਦੋਖ ਬੋਖ ਸਦਮਾਰ ਇਹ ਵੀ ਦਾਤ ਤੇਰੀ ਦਾਤਾਰ ਬੰਦ ਕਲਾਸੀ ਪਾਣੇ ਹੋਏ ਹੋ ਰਾਖ ਨਾ ਸਕੈ ਕੋਈ ਜੇ ਕੋ ਖਾਇ ਕਾਖਣ ਪਾਏ ਉਹ ਜਾਣੇ ਜੇ ਤਿਆ ਮੂੰ ਖਾਇ ਆਪੇ ਜਾਣੇ ਆਪੇ ਦੇ ਆਖੇ ਸੀ ਵੀ ਕਈ ਕੇ ਜਿਸਨੋ ਬਖਸ਼ੇ ਸਿਖਤ ਸਾਲਾ ਨਾਨਕ ਪਾਤਸ਼ਾਹੀ ਪਾਤਸ਼ਾਹ ਅਮੁਲ ਗੁਣ ਅਮੁਲ ਵਾਪਾਰ ਅਮੁਲ ਵਾਪਾਰੀ ਅਮੁਲ ਬੰਡਾਰ અમુલ આવે અમુલ લે જાય અમુલ પાહે અમુલા સમાય અમુલ કરમ અમુલ દેવાર અમુલ તુલ અમુલ પ્રવાન અમુલ બક્ષેશ અમુલ નિશાન અમુલ કરમ અમુલ પ્રમાણ અમુલો અમુલા ધ્યાના જાય આખા કરે લિવલાય આખે વીત પાટ પ્રાણ આખે પણે કરે વિકિયાન આખે બ્રમી આખે હિંદ આખે ગોપી ત ગોવિંદ ਆਖੇ ਇਸ ਰੱਖੇ ਸਿੱਧ ਆਖੇ ਕੀਤੇ ਕੀਤੇ ਬੁੱਧ ਆਖੇ ਦਾਣਾ ਆਖੇ ਦੇਵ ਆਖੇ ਸੁਰ ਨਰਮੁ ਜੰਸੀ ਕੀਤੇ ਆਖੇ ਅਥਣ ਪਹੇ ਕੀਤੇ ਕਹਿ ਕੈ ਉੱਠੜ ਜਾਏ ਇਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੇ ਕਈ ਕੀ ਜੀਵਣ ਪਾਵੇ ਤੇਵੜ ਹੋਏ ਨਾਨਕ ਜਾਣੇ ਸਾਚਾ ਸੋਏ ਜੇ ਕੋ ਆਖੇ ਭੋਲ ਵਿਗਾੜ ਤਾਂ ਲਖਿਐ ਸਿਰਗਾ ਵਾਰਾ ਗاوار ਸੋਹਰ ਕੇਹਾ ਸੋ ਘਰ ਕੇਹਾ ਜਿਤ ਵੈ ਸਰਬ ਸਮਾਲੇ ਵਾਜੀ ਨਾਦ ਅਨੇਕ ਸੰਖਾਂ ਕੇ ਦੇਵਾਣ ਹਾਰੇ ਕੇ ਤੇਰਾ ਪ੍ਰੇਸ਼ ਕਈਨ ਕੇਤੇ ਗਾਉਣ ਹਾਰੇ ਗਾਵੇ ਤੂਨੋਂ ਪਾਉਣ ਪਾਣੀ ਬੈ ਸੰਤਰ ਕਾਵੇ ਰਾਜਾ ਤਰਮ ਦੁਆਰੀ ਗਾਵੇ ਚਿਤ ਗੁ ਬਦਲੇ ਜਾਣੇ ਲਿਖ ਦੇਤਰਾ ਵਿਚਾਰੀ ਗਾਵੇ ਈਸ਼ਰ ਬ੍ਰਹਮਾ ਦੇਵੇ ਸੋ ਹੰਸਦਾ ਸਵਾਰੀ ਗਾਵੇ ਇੰਦਰਾ ਸਣ ਬੈਠੇ ਦੇਵਤਿਆਂ ਦਰਣਾਲੇ ਗਾਵੇਂ ਚਿਤ ਸਮਾਦੇ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਥੇ ਸਤੇ ਸੰਤੋਖੀ ਗਾਵੇਂ ਵੀਰ ਕਰਾਰੇ ਗਾਵਨ ਪੰਡਤ ਪਉਣ ਰਕੇਸ਼ਰ ਜੋਗ ਜੋਗ ਵਿਦਿਆ ਨਾਲੇ ਗਾਵੇਂ ਮੋਹਣੀਆਂ ਮਨ ਮੋਹਨ ਸਰਗਾ ਮਸਤ ਪਿਆਲੇ ਗਾਵਨ ਰਤਨ ਪਾਏ ਤੇਰੀ ਅਠਸਠ ਤਿਰਥ ਨਾਲੇ ਗਾਵੇਂ ਜੋਧ ਮਾਰ ਸੂਰਾ ਗਾਵੇਂ ਘਾਣੀ ਚਾਰੀ गांवै खंड मंडल वर पंडा कर कर रखे तारी सेतू नो गावें जो तुद पावन रते तेरे भगत साले होर केते गावन सिमे चितना आवन नानकया विचारे सोई सोई सदा स साहिब साचा साची नाही है भी होसी जाई ना जासी रचना जिन रचाई रंगे रंगे पाते कर कर जिनसी माया जिन पाई ਕਰ ਕਰ ਵੇਖੈ ਕੀ ਕਾ ਆਪਣਾ ਜੋ ਤਿਸ ਦੀ ਵੜਾਈ ਜੋ ਤਿਸ ਪਹਾਵੇ ਸੋ ਈ ਕਰਸੀ ਹੁਕਮ ਨਾ ਕਰਣਾ ਜਾਈ ਸੋ ਪਾਤ ਸਹ ਸਹਾ ਪਾਤ ਸਾਹਿਬ ਨਾਨਕ ਰਹਿਣ ਰਜਾਈ ਮੁੰਦਾ ਸੰਤੋਖ ਸਰਮ ਪੈ ਚੋਲੀ ਧਿਆਨ ਕੀ ਕਰੇ ਵਿਭੂਤ ਹਿੰਤਾ ਕਾਲ ਕਾਰੀ ਕਾਇਆ ਜਗ ਡੰਡਾ ਪੜਤੀ ਆਏ ਪੰਤੇ ਸਲ ਜਮਾਤੇ ਮੰਜੀਤ ਜਗ ਜੀਤ ਆਦੇਸ ਤਿਸੈ ਆਦੇਸ ਆਦ ਅਨীল ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਸੋਗਤ ਗਿਆਨ ਦਿਆ ਬੰਡਾ ਰਣ ਘਟ ਗੜਵਾਜੈ 나ਦ ਆਪ ਨਾਥ ਨਾਥੀ ਸਭ ਜਾਕੇ ॠद्ध सिद्ध ਹੋਰਾ ਸਾਥ ਸੰਯੋਗ ਵਿਜੋਗ ਦੋਇ ਕਾਰ ਚਲਾਵੇਂ ਲੇਖ ਆਵੇਂ ਪਾਗ ਆਦੇਸ਼ ਤੇ ਸਿਆਦਿਸ ਆਦ ਅਨীল ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਏਕਾ ਮਾਈ ਜੁਗਤ ਵਿਆਈ ਤੈ ਚੱਲੇ ਪ੍ਰਵਾਨ ਇਕ ਸੰਸਾਰੇ ਇਕ ਪੰਡਾਰੇ ਇਕਲਾਏ ਦੀਵਾਨ ਜਿਉ ਤੇਸ ਪਹਾਵੇ ਤੇ ਚਲਾਵੇ ਜਿਉ ਹੋਵੇ ਫਰਮਾਨ ਓ ਵੇਖੇ ਉਹਨਾਂ ਨਦਰਣਾ ਆਵੇ ਬਹੁਤਾ ਇਹ ਵਿੜਾਨ ਆਦੇਸ਼ ਸੈ ਆਦੇਸ਼ ਆਦ ਅਨੇਲ ਅਨਾਧ ਨਾਹਤ ਜਗ ਜਿਉ ਏਕੋ ਵੀ ਆਸਣ ਲੋਈ ਲੋਈ ਪੰਡਾਰ ਜੋ ਕਿਛ ਪਾਇਆ ਸੋ ਏਕਾ ਵਾਰ ਕਰ ਕਰ ਵੇਖੈ ਸਿਰਜਣਹਾਰ ਨਾਨਕ ਸੱਚੇ ਕੇ ਸਾਚੇ ਕਾਰ ਆਦੇਸ ਤੇ ਸਿਆਦੇਸ ਆਦ ਅਨੀਲ ਅਨਾਦ ਅਨਾਦ ਜਗ ਜਿਵੇ ਕੋ 21 ਇਕ ਦੂ ਜੀ ਬੋ ਲਖੋਇ ਲਖੋਇ ਲਖਵੀਸ ਲਖ ਲਖ ਢਾ ਆਖਿਆ ਇੱਕ ਨਾਮ ਜਗਦੇਸ਼ ਏਤ ਰਾਹ ਪਤ ਪਾਉੜੀਆ ਚੜਿਆ ਹੋਇ 21 ਸੁਣ ਗੱਲਾਂ ਆਕਾਸ ਕੇ ਕੀਟਾ ਆਇ ਰੇ ਨਾਨਕ ਨਦਰੀ ਪਾਈਏ ਕੋੜੀ ਕੋੜੇ ਠੀਸ ਆਖਾਂ ਜੋੜ ਚਪੇਨੇ ਜੋਰ ਜੋਰ ਨਾ ਮੰਗਣ ਦੇ ਨ ਜੋਰ ਜੋਰ ਨ ਜੀਵਨ ਮਰਨ ਜੋਰ ਜੋਰ ਨ ਰਾਜ ਮਾਲ ਮਨਸੂਰ ਜੋਰ ਨ ਸੁਰਤੇ ਗਿਆਨ ਵਿਚਾਰ ਜੋਰ ਨ ਜੁਕਤੀ ਛਪੇ ਸੰਸਾਰ ਜਿਸ ਹਤ ਜੋਰ ਕਰ ਵੇਖੈ ਸੋਏ ਨਾਨਕ ਉੱਤਮ ਨੀਚ ਨ ਕੋਈ ਰਾਤੀ ਰੁੱਤੇ ਤਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਤਿਸ ਵੇ ਧਰਤੀ ਥਾਪ ਰਕੇ ਧਰਮਸਾਲ ਤਿਸ ਵਿੱਚ ਜੇ ਜੁਗਤ ਕੀ ਰੰਗ ਤਿਨ ਕੇ ਨਾਮ ਨੇ ਕਰਨ ਕਰਮੇ ਕਰਮੇ ਹੋਈ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿੱਥੈ ਸੋਹਨ ਪੰਜ ਪਰਵਾਨ ਨਦਰੀ ਕਰਮ ਪਵੈ ਨੀਸਾਨ ਕੱਚ ਪਕਾਏ ਉਥੈ ਪਾਏ ਨਾਨਕ ਅਜਾ ਪੈ ਜਾਏ ਧਰਮ ਖੰਡ ਕਾਇ ਹੋ ਧਰਮ ज्ञान खंड का आखो क्रम केते पवन पानी वसंतर केते कान महेश केते भरमे घाट घड़ियां रूप रंग के बेस केते अक्रम भूमि मीर केते केते तोप देश केते इंद चंद सूर केते केते मंडल देश केते सिद्ध बुद्ध नाथ केते केते देवी बेस केते देव दानव मुल्क केते केते रत्न समुंद केत्य खानी केत्य वाणी केते पात नरेंद्र केत्य सुरती शिव केते नानक अंत ना अंत ज्ञान खंड में ज्ञान प्रचंड तिथै नाथ विनोद कोडानंद सरम खंड के वाणी रूप तिथै गळ गणे बहुत नूप ताकया गल्ला कतया ना जाहे जे को कै पीछे पछताए ਤਿੱਥੇ ਘੜੀਏ ਸੁਰਤ ਮਤ ਮਨ ਬੁੱਧ ਤਿੱਥੇ ਘੜੀਏ ਸੁਰਾ ਸਦਾ ਕੇ ਸੁਧ ਕਰਮ ਕਰਨ ਕੇ ਬਾਣੀ ਜੋਰ ਤਿੱਥੇ ਹੋਰ ਨਾ ਕੋਈ ਹੋਰ ਤਿੱਥੇ ਜੋਦ ਮਹਾਵਲ ਸੂਰ ਤਿਨ ਮੈਂ ਰਾਮ ਰਹਾ ਭਰਪੂਰ ਤਿੱਥੇ ਸੀਤੋ ਸੀਤਾ ਮਹਿਮਾ ਮਾਹੇ ਤਾਂ ਕੇ ਰੋਕ ਨਾ ਕਥਨੇ ਜਾਹੇ ਨਾ ਹੋ ਮਰੇ ਨਾ ਠਾਗੇ ਜਾਹੇ ਜਿਨ ਕੈ ਰਾਮ ਵਸੈ ਮਨ ਮਾਹੇ ਤਿੱਥੈ ਭਗਤ ਵਸੈ ਕੇ ਲੋ ਕਰੈ ਅਨੰਦ ਸਚਾ ਮਨ ਸੋਈ ਸਚ ਖੰਡ ਵਸੈ ਨਿਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਤਿੱਥੈ ਖੰਡ ਮੰਡਲ ਪਰਪੰਡ ਜੇ ਕੋ ਕਥੈ ਤਾਂ ਅੰਤ ਨਾ ਅੰਤ ਤਿੱਥੈ ਲੋ ਲੋ ਆਕਾਰ ਜਿਵ ਜਿਵ ਹੁਕਮ ਤੇ ਵੇ ਤਿਵਕਾਰ ਵੇਖੈ ਵਿਖਸ਼ੈ ਕਰ ਵਿਚਾਰ ਨਾਨਕ ਕਥਨਾ ਕਰਾ ਸਾਰ ஜ பாரீீர சுனியாரண மத வேறு போலாக தப்தா பான்டா பா அமத்திய ஜினோ நதர கர தின நான்கி நதர நலோபவனி பிதா மஹ ਦਿਵਾ ਸੇ ਰਾਤ ਦੋਇ ਦਾਈ ਦਾ ਆ ਖੇਲੇ ਸਗਲ ਜਗਤ ਚੰਗੀਆਂ ਬੁਰੀਆਂ ਵਾਚੈ ਦਮਹ ਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨ ਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਚਲੇ ਕੀਤੇ ਛੁੱਟੇ ਨਾਲ